ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਢੱਡੇ, ਜ਼ਿਲ੍ਹਾ ਬਠਿੰਡਾ ਵਿਖੇ ਆਏ ਸੀਗੇ। ਇੱਥੇ ਬਾਈ ਦੇ ਖੇਤ ਵਿੱਚ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲੱਗੀ ਆ। ਤੁਹਾਨੂੰ ਖੇਤ ਦਾ ਵਿਜ਼ਿਟ ਕਰਾਵਾਂਗੇ। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਦਬਾ ਲਓ, ਨੋਟੀਫਿਕੇਸ਼ਨ ਮਿਲਦਾ ਰਹੂਗਾ ਜੀ। ਤੁਹਾਨੂੰ ਖੇਤ ਦਾ ਵਿਜ਼ਿਟ ਕਰਾਵਾਂਗੇ। ਜਿਹੜੀ ਛੱਬੀ ਪੀ ਆਰ ਛੱਬੀ ਆ, ਚੰਗੀ ਜ਼ਮੀਨ ਤੇ ਚੰਗੇ ਪਾਣੀ ਦੀ ਵੈਰਾਈਟੀ ਹੈ ਜੀ। ਇਸ ਵਾਰ ਪੀ ਆਰ ਦੀ ਗੱਲ ਕਰੀਏ ਤਾਂ ਆਪਾਂ ਪੀ ਆਰ ਇੱਕ ਸੌ ਇਕੱਤੀ ਤੇ ਪੀ ਆਰ ਛੱਬੀ ਦੀ ਬਿਜਾਂਦ ਜ਼ਿਆਦਾ ਜੀ। ਸੋ ਵੀਡੀਓ 'ਚ ਸਾਡੇ ਨਾਲ ਬਣੇ ਰਹੋ, ਤੁਹਾਨੂੰ ਖੇਤ ਦਾ ਵਿਜ਼ਿਟ ਕਰਾਵਾਂਗੇ। ਕਿਸਾਨ ਵੀਰੋ, ਇਹ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਹੈ ਜੀ। ਦੋ ਹਜ਼ਾਰ ਪੱਚੀ ਦੇ ਆਪਾਂ ਗੱਲ ਕਰੀਏ ਤਾਂ ਭਾਰੀ ਮਾਤਰਾ 'ਚ ਬਿਜਾਈ ਹੋਈ ਆ ਪੀ ਆਰ ਵੈਰਾਈਟੀਆਂ 'ਚੋਂ ਪੀ ਆਰ ਇੱਕ ਸੌ ਇਕੱਤੀ ਤੇ ਪੀ ਆਰ ਇੱਕ ਸੌ ਛੱਬੀ। ਛੱਬੀ ਵੈਰਾਈਟੀ ਆ ਜਿਹੜੀ ਚੰਗੇ ਪਾਣੀ ਦੀ ਵੈਰਾਈਟੀ ਆ ਜੀ। ਮਾੜੇ ਪਾਣੀ 'ਚ ਇਹ ਵੈਰਾਈਟੀ ਨਹੀਂ ਕਾਮਯਾਬ ਹੈਗੀ, ਲਾਉਣੀ ਵੀ ਨਹੀਂ ਚਾਹੀਦੀ। ਤੁਹਾਨੂੰ ਖੇਤ ਦਾ ਵਿਜ਼ਿਟ ਕਰਾ ਦਿੰਦੇ ਆ ਜੀ। ਤਾਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਾਂਗੇ ਵੀ ਜਿਹੜੀ ਤੁਹਾਡੀ ਜ਼ਮੀਨ 'ਚ ਵੈਰਾਈਟੀ ਸੂਟੇਬਲ ਹੁੰਦੀ ਆ, ਉਹੀ ਵੈਰਾਈਟੀ ਲਾਇਆ ਕਰੋ। ਕਿਸੇ ਦੇ ਪਿੱਛੇ ਲੱਗ ਕੇ ਕੋਈ ਵੀ ਵੈਰਾਈਟੀ ਨਾ ਲਾਇਆ ਕਰੋ। ਸੋ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਲਾਇਆ ਕਰੋ। ਘੱਟ ਸਮੇਂ ਵਾਲੀਆਂ ਵੈਰਾਈਟੀਆਂ ਦੇ ਐਂ ਜੀ ਖਰਚਾ ਘੱਟ ਆ ਜੀ। ਕਣਕ ਤੇ ਸਪੇਸ 'ਚ ਝੋਨੇ ਦੇ ਮੂੰਗੀ ਜਾਂ ਮੱਕੀ ਤੁਸੀਂ ਲਾ ਸਕਦੇ ਹੋ। ਲੌਂਗ ਡਿਊਰੇਸ਼ਨ ਐ ਹੁੰਦਾ, ਖਰਚਾ ਵੀ ਵੱਧ ਹੋ ਜਾਂਦਾ ਜੀ, ਬਿਮਾਰੀ ਵੀ ਵੱਧ ਆਉਂਦੀ ਆ ਵੈਰਾਈਟੀ ਨੂੰ। ਤਾਂ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ ਘੱਟ ਲਾਇਆ ਕਰੋ ਜੀ। ਸੋ ਕਿਸਾਨ ਵੀਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, Bawa P B zero ਤਿੰਨ Malwa। ਜਿਹੜੇ ਵੀਰ ਕੱਲੀਆਂ ਵੀਡੀਓ ਦੇਖਦੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ ਅਸੀਂ। ਸੋ ਵੀਡੀਓ ਜ਼ਿਆਦਾ ਲੰਬੀ ਨਾ ਕਰਦੇ ਹੋਏ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।